ਯਾਰੀ ਯਾਰਾਂ ਦੀ ਕਿਤੇ ਅਜਮਾ ਲਈਂ, ਮਿੱਤਰਾਂ ਦਾ ਨਾਂ ਚੱਲਦਾ ਹੈ। ਦੁਬਈ ਵਾਲੇ ਸ਼ੇਖਾਂ ਨਾਲ ਯਾਰੀ ਪੈ ਗਈ ਬਾਈ ਹੈਪੀ ਮੋਬਾਈਲ ਪਾਰਟ ਵਾਲਿਆਂ ਦੀ। ਉਹ ਕਹਿੰਦੇ ਜਹਾਜ਼ਾਂ ਦੇ ਜਹਾਜ਼ ਭਰ ਕੇ ਅਸੀਂ ਮੋਬਾਈਲਾਂ ਦੇ ਮਾਨਸਾ ਭੇਜ ਦੇਣੇ ਆ ਤੇ ਤੁਸੀਂ ਚੁਕਾਈ ਚੱਲੋ, ਚੁਕਾਈ ਚੱਲੋ, ਲੁੱਟ ਪਾ ਦਿਓ। ਲੁੱਟ ਦੱਸੋ ਜੀ ਕੀ ਪਾਈਏ ਹੁਣ ਆਈਫੋਨਾਂ ਤੇ?
ਆਈਫੋਨਾਂ ਤੇ ਲੁੱਟ ਪਾਤੀ ਵੀਰ ਜੀ। ਆਪਣੇ ਲਵੇ ਸਾਰੇ ਮਾਡਲ ਸਟਾਰਟਿੰਗ ਕਰਤੇ ਜੀ, 12 ਮਿੰਨੀ ਤੋਂ ਲੈ ਕੇ ਆਪਣੇ ਲਵੇ 13, 11, 14, 15, 16, 16 ਪ੍ਰੋ, ਸਾਰੀ ਤੁਹਾਨੂੰ ਸੀਰੀਜ਼ ਮਿਲੂਗੀ। ਹਾਂਜੀ।
ਹੁਣ ਮੰਨ ਲਓ ਕਿਸੇ ਕੋਲੇ ਬਜਟ ਨਹੀਂ ਹੁੰਦਾ, ਇੰਨੇ ਪੈਸੇ ਅਗਲਾ ਲਾ ਨਹੀਂ ਸਕਦਾ, ਅਗਲੇ ਕੋਲੇ ਹੈਗਾ 5-10 ਹਜ਼ਾਰ ਰੁਪਈਆ, ਤੇ ਇੰਨੀ ਕੁ ਰੇਂਜ ਦੇ ਵਿੱਚ ਵੀ ਕੋਈ ਮੋਬਾਈਲ ਮਿਲ ਜਾਂਦਾ ਜਾਂ ਆਸਾਨ ਕਿਸ਼ਤਾਂ ਤੇ ਦੇ ਦੋਗੇ?
ਆਸਾਨ ਕਿਸ਼ਤਾਂ ਤੇ ਦੇ ਦਾਂਗੇ ਜੀ ਆਪਾਂ। ਡਾਊਨ ਪੇਮੈਂਟ ਉਹਨਾਂ ਤੋਂ ਘੱਟ ਲੈ ਲਾਂਗੇ ਜੀ, ਆਸਾਨ ਕਿਸ਼ਤਾਂ ਕਰ ਦਾਂਗੇ ਆਪਾਂ ਉਹਨਾਂ ਤੋਂ। ਉਹਨਾਂ ਦਾ ਸਿਬਲ ਵਧੀਆ ਹੋਣਾ ਚਾਹੀਦਾ ਜੀ, ਕਹਿਣ ਦਾ ਮਤਲਬ।
ਠੀਕ ਹੈ।
ਤੇ ਕ੍ਰੈਡਿਟ ਕਾਰਡ ਹੈਗਾ ਤਾਂ ਕ੍ਰੈਡਿਟ ਕਾਰਡ ਤੇ ਵੀ ਆਪਾਂ ਕਿਸ਼ਤਾਂ ਬਣਾ ਦਾਂਗੇ, ਬਾਕੀ ਬਜਾਜ ਕਰਾ ਦਾਂਗੇ ਆਪਾਂ।
ਜਿਹੜਾ ਤੁਹਾਡੇ ਹੱਥ 'ਚ ਹੈ 12 ਮਿਨੀ ਮੋਬਾਈਲ, ਇਹਦਾ ਕੀ ਪ੍ਰਾਈਸ ਹੋਊਗਾ?
ਹਾਂਜੀ। ਇਹ ਆਪਾਂ ਦੇ ਦਾਂਗੇ ਸਟਾਰਟਿੰਗ ਰੇਂਜ ਜੀ ਤੁਹਾਨੂੰ 20,000 ਤੋਂ ਸਟਾਰਟਿੰਗ ਕਰਤਾ ਜੀ।
ਸਿਰਫ 20,000?
ਹਾਂਜੀ, ਸਿਰਫ 20,000 ਤੋਂ ਸਟਾਰਟਿੰਗ ਜੀ।
ਤਾਂ ਦੋਸਤੋ, ਜਿਹੜੇ ਆਈਫੋਨ ਲੈਣਾ ਚਾਹੁੰਦੇ ਨੇ, ਸ਼ੌਕੀਨ ਨੇ, ਤਾਂ 20,000 ਰੁਪਏ ਤੋਂ ਆਈਫੋਨ ਦੀ ਸਟਾਰਟਿੰਗ ਹੈ। ਜਿਨ੍ਹਾਂ ਕੋਲੇ ਬਜਟ ਹੈ ਨਹੀਂ, ਉਹਨਾਂ ਦੀਆਂ ਤੁਸੀਂ ਕਿਸ਼ਤਾਂ ਬਣਵਾ ਸਕਦੇ ਹੋ ਬਜਾਜ ਕਾਰਡ ਰਾਹੀਂ, ਕ੍ਰੈਡਿਟ ਕਾਰਡ ਰਾਹੀਂ। ਇਸ ਤੋਂ ਇਲਾਵਾ ਹੋਰ ਦਿਖਾਓ ਜੀ ਆਪਣੇ ਕੋਲੇ ਕੀ ਕੀ ਆਫਰਾਂ ਨੇ।
ਇਸ ਤੋਂ ਇਲਾਵਾ ਜੀ ਆਪਣੇ ਲਵੇ ਕਿਵੇਂ ਆਈਫੋਨ 13 ਸਟਾਰਟਿੰਗ ਕਰਤੀ ਜੀ 30,000 ਤੋਂ, ਠੀਕ ਹੈ ਜੀ। ਫਿਰ ਆ ਗਿਆ ਆਪਣੇ ਲਵੇ 12 ਦਾ ਜੀ, ਘੱਟ ਰੇਟ ਦੇ ਵਿੱਚ ਜੀ, 25,000 ਰੁਪਏ ਦੇ ਵਿੱਚ ਜੀ ਸਟਾਰਟਿੰਗ ਕਰਤੀ 128 GB ਦੀ ਜੀ। 12 64 GB ਦੀ ਸਟਾਰਟਿੰਗ ਕਰਤੀ ਜੀ ਆਪਾਂ 23,000, 24,000 ਦੀ। ਬੈਟਰੀ ਅਕੋਰਡਿੰਗ ਜੀ, ਕੋਈ ਬੈਟਰੀ ਘੱਟ ਵੱਧ ਵੀ ਹੋ ਸਕਦੀ ਹੈ ਕਿਸੇ ਦੀ ਜੀ।
ਆਪਣੇ ਕੋਲੇ ਜੇ ਆਪਾਂ ਸਟਾਕ ਦੀ ਗੱਲ ਕਰੀਏ,
ਸਟਾਕ ਵਾਧੂ ਪਿਆ ਜੀ ਆਪਣੇ ਲਵੇ।
ਵਾਧੂ ਪਿਆ। ਉਹ ਤਾਂ ਆਪਾਂ ਦੇਖ ਰਹੇ ਹਾਂ ਵੀ ਤੁਹਾਡੇ ਕੋਲੇ 500-600, 700-800 ਮੋਬਾਈਲ ਤਾਂ ਪਿਆ ਹੀ ਹੈ ਇਸ ਟਾਈਮ।
ਹਾਂਜੀ, ਦੇਖੋ ਤੁਸੀਂ ਚੈੱਕ ਕਰ ਸਕਦੇ ਹੋ। ਹਾਂਜੀ, ਸਾਰੇ ਕਲਰ ਮਿਕਸ ਮਿਲਣਗੇ ਤੁਹਾਨੂੰ ਜੀ।
ਤੇ ਅੱਜ ਕੱਲ ਲੋਕ ਨਾ ਗਿਫਟ ਦੇਖਦੇ ਨੇ ਵੀ ਨਾਲ ਇਹ ਗਿਫਟ ਕੀ ਦੇਣਗੇ, ਕੀ ਦੇ ਰਹੇ ਹੋ?
ਗਿਫਟ ਤੁਹਾਨੂੰ ਆਪਾਂ ਇਹਦੇ ਨਾਲ ਜੀ ਚਾਰਜਰ ਫ੍ਰੀ ਦੇ ਦਾਂਗੇ ਜੀ।
ਠੀਕ ਹੈ।
20 ਵਾਟ ਦਾ ਜੀ। ਕੋਈ ਆਈ ਨਹੀਂ ਹੈਗਾ, ਆਪਾਂ ਚਾਰਜਰ ਸਸਤਾ ਦੇਵਾਂਗੇ।
ਆਹ ਚਾਰਜਰ ਦਿਓਗੇ?
ਹਾਂਜੀ।
ਓਰੀਜਨਲ ਹੈ ਜਿਹੜਾ ਐਪਲ ਦਾ?
ਹਾਂਜੀ, ਓਰੀਜਨਲ ਚਾਰਜਰ ਜੀ, ਐਪਲ ਦਾ ਜੀ।
ਡਾਟਾ ਕੇਬਲ ਵੀ ਓਰੀਜਨਲ?
ਡਾਟਾ ਕੇਬਲ ਦੇਵਾਂਗੇ, ਨਾਲ ਏਅਰਪੋਡ ਆਪਾਂ ਗਿਫਟ ਦੇਵਾਂਗੇ ਜੀ। ਬਿਲਕੁਲ ਏਅਰਪੋਡ ਵੀ ਵਧੀਆ ਕੁਆਲਿਟੀ ਦੇ ਦੇਵਾਂਗੇ ਆਪਾਂ ਤੁਹਾਨੂੰ, ਕੋਈ ਨਾਰਮਲ ਨਹੀਂ ਹੈਗੇ ਜੀ।
ਏਅਰਪੋਡ। ਠੀਕ ਹੈ ਜੀ।
ਠੀਕ ਹੈ ਜੀ। ਗਲਾਸ ਗਾਰਡ ਮੈਂਬਰਨ ਸਾਰਾ ਕੰਪਲੀਟ ਕਰਕੇ ਦੇਵਾਂਗੇ ਆਪਾਂ ਜੀ।
ਠੀਕ ਹੈ।
ਇਸ ਤੋਂ ਇਲਾਵਾ ਆਪਾਂ ਇੱਕ ਆਫਰ ਹੋਰ ਹੈ ਜੀ, ਇੱਕ ਮਹੀਨੇ ਦੀ ਆਪਾਂ ਸੈੱਟ ਦੀ ਵਾਰੰਟੀ ਵੀ ਦੇਵਾਂਗੇ ਆਪਾਂ ਆਪਦੀ ਦੁਕਾਨ ਤੋਂ, ਪੁਰਾਣੇ ਸੈੱਟ ਦੀ ਜੀ।
ਪੁਰਾਣੇ ਸੈੱਟ ਵੀ ਜੇ ਕਿਸੇ ਨੇ ਪੁਰਾਣਾ ਸੈੱਟ ਲੈਣਾ ਹੋਵੇ, ਇੱਕ ਮਹੀਨੇ ਦੀ ਵਾਰੰਟੀ ਤੁਸੀਂ ਆਪਦੇ ਕੋਲੋਂ ਦਿਓਗੇ।
ਹਾਂਜੀ, ਆਪਦੇ ਸਟੋਰ ਦੀ ਦੇਵਾਂਗੇ ਆਪਾਂ ਜੀ।
ਜੇ ਕੋਈ ਟੈਕਨੀਕਲ ਪ੍ਰੋਬਲਮ ਆ ਗਈ ਤਾਂ ਤੁਸੀਂ ਸੋਲੂਸ਼ਨ ਕਰਕੇ, ਜਿਹੜਾ ਆਹ ਮੋਬਾਈਲ ਦਾ ਕਵਰ ਹੈ, ਇਹ ਮੈਨੂੰ ਥੋੜਾ ਜਿਹਾ ਲਗਜ਼ਰੀ ਲੱਗੀ ਜਾਂਦਾ, ਮਹਿੰਗਾ ਲੱਗੀ ਜਾਂਦਾ ਹੈ।
ਹਾਂਜੀ, ਹਾਂ, ਸੋਲੂਸ਼ਨ ਕਰਕੇ ਦੇਵਾਂਗੇ ਜੀ ਆਪਾਂ। ਹਾਂਜੀ, ਮੋਬਾਈਲ ਦੇ ਕਵਰ ਦੇ ਵਿੱਚ ਕਿਹੜਾ ਮਰਜ਼ੀ ਕਲਰ ਲੈ ਲਈ ਜੀ, ਕੋਈ ਮਰਜ਼ੀ ਚੁਆਇਸ ਲੈ ਲਈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਇਹ ਜਿਹੜਾ ਆਮ ਕਵਰ ਹੁੰਦਾ ਉਹਦੇ ਨਾਲੋਂ ਹਟ ਕੇ ਥੋੜਾ ਥੋੜਾ ਜਿਹਾ ਮਹਿੰਗਾ ਹੋਊਗਾ, ਇਹੀ ਦਿਓਗੇ ਨਾਲ?
ਹਟ ਕੇ ਹੈ ਜੀ। ਹਾਂਜੀ, ਵਧੀਆ ਸੁਪੀਰੀਅਰ ਕੁਆਲਿਟੀ ਦਾ ਕਵਰ ਹੈ ਜੀ। ਹਾਂਜੀ ਹਾਂਜੀ, ਇਹੀ ਦੇਵਾਂਗੇ ਜੀ।
ਤਾਂ ਦੋਸਤੋ, ਜਿਹੜਾ ਪ੍ਰੀਮੀਅਰ ਕੁਆਲਿਟੀ ਦਾ ਕਵਰ ਆਉਂਦਾ ਹੈ, ਆਮ ਕਵਰਾਂ ਨਾਲੋਂ ਥੋੜਾ ਜਿਹਾ ਹਟ ਕੇ ਥੋੜਾ ਜਿਹਾ ਮਹਿੰਗਾ ਹੁੰਦਾ ਹੈ। ਤੁਹਾਨੂੰ ਹਰ ਮੋਬਾਈਲ ਦੇ ਨਾਲ ਆਹ ਕਵਰ ਮਿਲੂਗਾ। ਮੋਬਾਈਲ ਤੁਸੀਂ 12 ਲੈ ਲਓ, 13, 14, 15, 16, ਜਿਹੜਾ ਮਰਜ਼ੀ ਲੈ ਲਓ। ਦੋਨਾਂ ਪਾਸੇ ਦੁਕਾਨ ਦੇ ਫਰੰਟ ਹੈਗਾ ਜੀ, ਚਾਹੇ ਤੁਸੀਂ ਬੈਕ ਸਾਈਡ ਤੋਂ ਵੀ ਆ ਸਕਦੇ ਹੋ, ਫਰੰਟ ਤੋਂ ਵੀ ਆ ਸਕਦੇ ਹੋ।
ਪੁਰਾਣੀ ਗਊਸ਼ਾਲਾ ਰੋਡ Mansa, ਇੰਡੀਅਨ ਓਵਰਸੀਜ਼ ਬੈਂਕ ਦੇ ਬਿਲਕੁਲ ਸਾਹਮਣੇ।
ਜੀ।
ਤਾਂ ਆਸਾਨ ਕਿਸ਼ਤਾਂ ਤੇ ਵੀ ਮੋਬਾਈਲ ਲੈ ਸਕਦੇ ਹੋ, ਨਗਦ ਵੀ ਲੈ ਸਕਦੇ ਹੋ। ਬਾਕੀ ਹੋਰ ਕਿਹੜੀਆਂ-ਕਿਹੜੀਆਂ ਕੰਪਨੀਆਂ ਦੇ ਮੋਬਾਈਲ ਆਪਾਂ ਨੂੰ ਮਿਲਦੇ ਨੇ ਇੱਥੇ?
ਬਾਕੀ ਸਾਰੀਆਂ ਕੰਪਨੀਆਂ ਦੇ ਮਿਲ ਜਾਣਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਜੀ। Vivo, MI, Samsung ਜੀ, Realme, Oppo ਸਾਰੇ ਮਿਲ ਜਾਣਗੇ।
ਮੰਨ ਲਓ ਕਿਸੇ ਨੇ ਜੇ ਆਈਫੋਨ ਨਹੀਂ ਲੈਣਾ ਤਾਂ ਹੋਰ ਕੰਪਨੀ ਦੇ ਵੀ ਆਪਣੇ ਕੋਲ
OnePlus ਜੀ। ਉਹਨਾਂ ਕੰਪਨੀਆਂ ਦੇ ਵੀ ਆਪਣੇ ਲਈ ਅਵੇਲੇਬਲ ਨੇ ਜੀ, ਤੁਸੀਂ ਚੈੱਕ ਕਰ ਸਕਦੇ ਹੋ ਜੀ।
ਹਾਜ਼ਰ ਹੁੰਦੇ ਨੇ। ਠੀਕ ਹੈ। ਤੇ ਇਸ ਤੋਂ ਇਲਾਵਾ ਆਪਣੇ ਕੋਲੇ ਜਿਹੜੀਆਂ ਅੱਜ ਕੱਲ LEDਆਂ ਚੱਲ ਰਹੀਆਂ ਨੇ?
ਸਾਰੇ ਪਏ ਨੇ ਜੀ। LED ਮਿਲ ਜੂਗੀ ਤੁਹਾਨੂੰ ਜੀ, MI ਦੀ ਮਿਲ ਜੂਗੀ 43 ਇੰਚੀ ਜਾਂ 32 ਇੰਚੀ MI ਮਿਲ ਜੂਗੀ, OnePlus ਮਿਲ ਜਾਣਗੇ ਜੀ, ਸਾਰੇ ਮਾਡਲ ਮਿਲ ਜਾਣਗੇ LED ਦੇ ਜੀ।
ਟੈਬ?
ਟੈਬ ਮਿਲ ਜਾਣਗੇ ਸਾਰੇ ਜੀ, iPad ਮਿਲ ਜਾਣਗੇ ਜੀ।
ਠੀਕ ਹੈ, ਜਿਹੜੇ ਅੱਜ ਕੱਲ ਬੱਚਿਆਂ ਦਾ ਜਿਵੇਂ ਸਕੂਲ ਦਾ ਕੰਮ ਆਉਂਦਾ ਹੈ।
ਹਾਂਜੀ ਹਾਂਜੀ, ਸਾਰੇ ਮਿਲ ਜਾਣਗੇ ਤੁਹਾਨੂੰ।
ਤਾਂ ਦੋਸਤੋ, ਤੁਹਾਨੂੰ ਇੱਥੇ LEDਆਂ, ਮੋਬਾਈਲ, ਆਈਫੋਨ, ਹਰ ਕੰਪਨੀ ਦੇ ਮੋਬਾਈਲ ਬਿਲਕੁਲ ਆਸਾਨ ਕਿਸ਼ਤਾਂ ਤੇ ਮਿਲਣਗੇ। ਅੱਜ ਹੀ ਵਿਜ਼ਿਟ ਕਰੋ ਹੈਪੀ ਮੋਬਾਈਲ ਪਾਰਟਸ। ਬਾਕੀ ਸਕਰੀਨ ਤੇ ਨੰਬਰ ਦਿੱਤਾ ਹੋਇਆ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਨਾਲ ਕਰ ਦਿਓ ਇੱਕ ਪਿਆਰਾ ਜਿਹਾ ਕਮੈਂਟ, ਤੇ ਬਹੁਤ ਹੀ ਜਲਦ ਮਿਲਾਂਗੇ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।